ਆਪਣੀ ਬੋਲੀ ਆ, ਕਰਨਾਲ ਵਾਲਿਆਂ ਦੀ ਬੋਲੀ ਤੇ ਵੈਸੇ ਹੀ ਉੱਚੀ ਹੁੰਦੀ। ਸਾਡੇ ਵਾਲੇ, ਅਸੀਂ ਤੇ ਮੈਂ ਤੇ ਥੋੜਾ ਜਿਹਾ ਥੱਲੇ ਆ, ਨਹੀਂ ਤੇ ਸਾਡੇ ਵਾਲੇ ਜਿਹੜੇ ਜਾਤ ਬਰਾਦਰੀਆਂ ਮੰਨਣੀਆਂ ਨੇ ਤੇ ਨਹੀਂ ਚਾਹੀਦੀਆਂ, ਪਰ ਸਾਡੇ ਵਿਰਕਾਂ ਵਾਲਾ ਲਾਣਾ ਉੱਚੀ ਸੁਰ ਰੱਖਦਾ ਆਪਣੀ, ਸੁਰ ਉੱਚੀ ਹੁੰਦੀ ਇਹਨਾਂ ਦੀ। ਥੋੜੇ ਜਿਹਾ ਤਾਂ ਤਾਂ ਬਾਬਾ ਜੀ ਆਏ ਨਹੀਂ ਜੇ, ਇੱਥੇ ਬੋਲਦੇ ਨੇ, ਆ ਗਏ ਜੇ। ਮੈਂ ਇੱਕ ਵਾਰ ਆਇਆ ਨਾ ਇੱਥੇ, ਠੰਡ ਮੀਂਹ ਪੈ ਗਿਆ ਤੇ ਦੀਵਾਨ ਸੀ ਸਾਡੇ ਇੱਧਰ ਹਰਿਆਣੇ ਦੇ ਵਿੱਚ, ਮੈਂ ਪਹਿਲੀ ਪਹਿਲੀ ਵਾਰੀ ਭੇਵੇ ਇਲਾਕੇ ਚ ਆਉਣਾ ਸੀ ਤੇ ਮੇਰਾ ਐਕਸੀਡੈਂਟ ਹੋ ਗਿਆ। ਸਿੰਘਾਂ ਨੇ ਆ ਕੇ ਦੱਸਿਆ ਜਥੇ ਵਾਲਿਆਂ ਨੇ ਵੀ ਬਾਬਾ ਜੀ ਆਏ ਨਹੀਂ, ਮੀਂਹ ਪੈ ਗਿਆ। ਅਸੀਂ ਆ ਗਏ ਆ ਤੇ ਬਾਬਾ ਖੁਰ ਚੱਲਾ ਸੀ। ਜਦੋਂ ਅਸੀਂ ਅੱਪੜ ਗਏ ਆ ਤੇ ਬਾਬਾ ਖੁਰਨ ਲੱਗਾ ਸੀ। ਐਦਾਂ ਬੋਲੋ, ਮੈਂ ਕਿਹਾ ਹੱਥ, ਮੈਂ ਕਿਹਾ ਬੜਾ ਮਤਲਬ ਐਦਾਂ ਤਾਂ ਹੀ ਰੱਖਦੇ ਸੁਰ ਚੱਕ ਕੇ, ਤਾਂ ਹੀ ਹੁੰਦੀ ਇੱਕ ਸੁਰ, ਤੇ ਆਪਣੀ ਸੁਰ ਤੇ ਹੈ ਹੀ ਤਾਂ, ਤੇ ਫਿਰ ਬੋਲਣ ਲੱਗਿਆ ਕਾਹਤੋਂ ਸੰਗਣਾ ਹੈ।